NATO ਦੇ ਚੀਫ Mark Rutte ਨੇ ਇੰਡੀਆ, ਚਾਈਨਾ ਤੇ ਬ੍ਰਾਜ਼ੀਲ ਨੂੰ ਧਮਕੀ ਦਿੰਦੇ ਹੋਏ ਇਹ ਗੱਲ ਕਹੀ ਕਿ ਜੇ ਇਹ ਤਿੰਨੋਂ ਕੰਟਰੀਆਂ ਰਸ਼ੀਆ ਤੋਂ ਸਸਤਾ ਤੇਲ ਖਰੀਦਣਾ ਬੰਦ ਨਹੀਂ ਕਰਦੀਆਂ, ਤਾਂ ਇਹਨਾਂ ਤਿੰਨੋਂ ਕੰਟਰੀਆਂ ਤੇ ਸੈਕੰਡਰੀ ਸੈਂਕਸ਼ਨਸ ਲੱਗਣਗੇ ਤੇ ਸੌ ਪਰਸੈਂਟ ਟੈਰਿਫ ਲੱਗੂਗਾ। ਮੈਂ ਤੁਹਾਨੂੰ ਦੱਸ ਦਵਾਂ, ਬ੍ਰਾਜ਼ੀਲ, ਇੰਡੀਆ, ਰਸ਼ੀਆ, ਚਾਈਨਾ ਤੇ ਸਾਊਥ ਅਫਰੀਕਾ, ਇਹ ਕੰਟਰੀਆਂ ਦਾ ਗਰੁੱਪ ਆ ਜਿਹਨੂੰ ਬ੍ਰਿਕਸ ਕਿਹਾ ਜਾਂਦਾ। ਤੇ NATO ਬਾਰੇ ਤੁਹਾਨੂੰ ਪਤਾ ਹੀ ਆ, ਨਾਰਥ ਐਟਲਾਂਟਿਕ ਟ੍ਰੀਟੀ ਆਰਗੇਨਾਈਜੇਸ਼ਨ, ਜਿਹਨੂੰ ਅਮਰੀਕਾ ਨੇ ਪਾਲ ਪੋਸ ਕੇ ਵੱਡਾ ਕੀਤਾ ਤੇ ਇਹਦੇ ਵਿੱਚ ਬੱਤੀ ਕੰਟਰੀਆਂ। ਜੋ ਅਸਲ ਲੜਾਈ ਆ, ਉਹ NATO ਵਰਸਸ ਬ੍ਰਿਕਸ ਆ, West versus Global South। Global South ਦੀਆਂ ਵੱਡੀਆਂ ਕੰਟਰੀਆਂ ਕਿਹੜੀਆਂ ਨੇ? ਇੰਡੀਆ, ਚਾਈਨਾ ਤੇ ਰਸ਼ੀਆ। ਜਿੱਦਾਂ ਵਰਲਡ ਵਾਰ ਵਨ ਤੋਂ ਬਾਅਦ ਇੰਗਲੈਂਡ ਤੇ ਫਰਾਂਸ ਇਹ ਵਰਲਡ ਪਾਵਰ ਸੀਗੀਆਂ, ਪਰ ਵਰਲਡ ਵਾਰ ਟੂ ਆਉਣ ਤੋਂ ਬਾਅਦ ਇਹ ਕੰਟਰੀਆਂ ਪਿੱਛੇ ਹਟ ਗਈਆਂ ਤੇ ਯੂ ਐਸ ਏ ਤੇ ਰਸ਼ੀਆ ਇਹ ਵਰਲਡ ਪਾਵਰ ਬਣ ਗਈਆਂ। ਪਰ ਜਿਹੜਾ ਅੱਜ ਦਾ ਸਮਾਂ ਚੱਲ ਰਿਹਾ, ਅੱਜ ਦੇ ਸਮੇਂ ਵਿੱਚ ਕਿਸੇ ਦੇਸ਼ ਦੀ ਸਭ ਤੋਂ ਵੱਡੀ ਸ਼ਕਤੀ ਆ ਉਹਦੀ ਪਾਪੂਲੇਸ਼ਨ ਵਿੱਚ, ਉਹਦੀ ਆਬਾਦੀ ਵਿੱਚ। ਜੇ ਕੋਈ ਵੱਡਾ ਦੇਸ਼ ਆਪਦੀ ਆਬਾਦੀ ਨੂੰ ਸਹੀ ਤਰ੍ਹਾਂ ਵਰਤਦਾ, ਤਾਂ ਉਹਨੂੰ ਵਰਲਡ ਪਾਵਰ ਬਣਨ ਤੋਂ ਕੋਈ ਨਹੀਂ ਰੋਕ ਸਕਦਾ, ਜਿਵੇਂ ਕਿ ਚਾਈਨਾ। ਚਾਈਨਾ ਦੇ ਹਰ ਘਰ ਵਿੱਚ ਇੱਕ ਸਕਿੱਲ ਵਰਕਰ ਬੈਠਾ। ਉਹ ਛੋਟੀ ਉਮਰ ਤੋਂ, ਕਿੰਡਰਗਾਰਟਨ ਤੋਂ ਹੀ ਆਪਦੇ ਬੱਚਿਆਂ ਨੂੰ ਸਕਿੱਲ ਸਿਖਾਉਣਾ ਸਟਾਰਟ ਕਰ ਦਿੰਦੇ ਆ, ਜਿਵੇਂ ਕਿ ਕੰਸਟਰਕਸ਼ਨ, ਮਕੈਨਿਕ, ਫੂਡ, ਕੋਈ ਵੀ ਚੀਜ਼ ਦਾ, ਆਰਟੀਫੀਸ਼ੀਅਲ ਇੰਟੈਲੀਜੈਂਸ, ਇਹ ਚੀਜ਼ਾਂ ਉਹ ਬੱਚਿਆਂ ਨੂੰ ਛੋਟੇ ਹੁੰਦਿਆਂ ਤੋਂ ਹੀ ਸਿਖਾਉਣਾ ਸ਼ੁਰੂ ਕਰ ਦਿੰਦੇ ਆ। ਤੇ ਇੰਡੀਆ ਵੀ ਇਸੇ ਰਾਹ ਤੇ ਆ, ਕਿਉਂਕਿ ਇੰਡੀਆ ਕੋਲ ਵੀ ਬਹੁਤ ਆਬਾਦੀ ਆ। ਅੱਜ ਦਾ ਸਮਾਂ ਵਾ ਜੋ ਇੰਡੀਆ ਤੇ ਚਾਈਨਾ ਵਰਗੇ ਦੇਸ਼ਾਂ ਦਾ, ਇਹਨਾਂ ਨੇ ਸੁਪਰ ਪਾਵਰ ਬਣਨਾ। ਪਰ ਜੇ ਤੁਸੀਂ ਦੇਖੋ ਤੇ ਕੰਮ ਧਮਕੀਆਂ ਤੱਕ ਆ ਚੁੱਕਾ। NATO ਤੇ ਵੈਸਟ ਇੰਨੇ ਜ਼ਿਆਦਾ ਘਬਰਾਏ ਹੋਏ ਆ ਕਿ ਇੰਡੀਆ ਵਰਗੀਆਂ, ਚਾਈਨਾ ਵਰਗੀਆਂ ਕੰਟਰੀਆਂ ਨੂੰ ਸਿੱਧਮ ਸਿੱਧਾ ਧਮਕੀਆਂ ਤੇ ਉਤਰਿਆ ਏ ਵੀ ਜੇ ਤੁਸੀਂ ਆਪਦੇ ਦੇਸ਼ ਦੇ ਫਾਇਦੇ ਲਈ ਕਿਤੋਂ ਸਸਤਾ ਤੇਲ ਖਰੀਦ ਰਹੇ ਹੋ ਆਪਦੇ ਲੋਕਾਂ ਦੇ ਭਲੇ ਲਈ, ਤੇ ਫਿਰ ਵੀ ਤੁਹਾਡੇ ਤੇ ਸੈਂਕਸ਼ਨ ਲੱਗਣਗੇ, ਕਿਉਂਕਿ ਤੁਸੀਂ ਸਾਡੀ ਮਰਜ਼ੀ ਨਾਲ ਕੰਮ ਨਹੀਂ ਕਰ ਰਹੇ।